ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰੇ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ YouTube channel ਕਾਫੀ ਬੰਦ ਪਿਆ ਸੀਗਾ ਤੇ ਮੈਂ ਸੋਚਿਆ ਚਲੋ ਇਹਨੂੰ ਔਨ ਕਰੀਏ, ਕੋਈ ਨਾ ਕੋਈ ਭੈਣ ਭਰਾ ਜੁੜੇਗਾ ਨਾਲ, ਤੇ ਜਿਹਦੇ ਨਾਲ ਫਿਰ ਹੁਣ ਆਪਾਂ ਇਹਨੂੰ ਅਪਡੇਟ ਕਰ ਰਹੇ ਹਾਂ। ਅਪਡੇਟ ਕਰਨ ਦੇ ਨਾਲ ਨਾਲ ਜਿਵੇਂ ਬੈਨੀਫਿਟ ਪੇਜ ਚੱਲਦਾ ਵਾ, ਤੁਸੀਂ ਮਸਲਾ ਇਹੀ ਸੀ ਬਸ ਇਹਨੂੰ ਆਪਾਂ ਜਿਹੜਾ ਹੈਗਾ ਅਹ, ਵਧੀਆ ਚੱਲਦਾ ਸੀ ਤੇ ਹੁਣ ਵੀ ਠੀਕ ਚੱਲ ਰਿਹਾ। ਇਹਦੇ ਤੇ ਆਪਾਂ ਨਵੀਆਂ ਨਵੀਆਂ, ਜਿਵੇਂ ਮੇਰਾ ਕੀ ਫੇਸਬੁੱਕ ਪੇਜ ਨੇ ਅਹ ਵੇਖੋ ਦੁਨੀਆ ਦੇ ਰੰਗ, ਉਹਦੇ ਤੇ ਤੇ ਇੱਕ ਰਣਜੀਤ ਸਿੰਘ ਸੰਧੂ ਵਾਲਾ ਮੇਰਾ ਪੇਜ ਹੈਗਾ। ਦੋਨਾਂ ਪੇਜਾਂ ਤੇ ਰੋਜ਼ ਅਪਡੇਸ਼ਨ ਹੁੰਦੀ ਆ, ਨਵੀਆਂ ਨਵੀਆਂ ਵੀਡੀਓ ਅਪਲੋਡ ਕੀਤੀਆਂ ਰਹਿੰਦੀਆਂ। ਕੋਈ ਨਾ ਕੋਈ ਜਿਹੜਾ ਵੀ ਸੋਸ਼ਲ ਮੀਡੀਆ ਤੇ ਮੁੱਦਾ ਹੁੰਦਾ, ਉਹਦੇ ਤੇ ਵਿਚਾਰ ਤਕਰਾਰ।